ਕੌਪਰੋ ਹੈ ਸਬੰਧੀ ਸਰਕੀ ਅਪਡੇਟਸ ਨੇ ਜੀ ਮਿਤੀ 12 ਤਰੀਕ ਨੂੰ 12 ਫਰਵਰੀ ਨੂੰ ਡਾਲੇਪਿੰਡ ਇੱਕ ਪੰਚਾਇਤ ਮੈਂਬਰ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ ਉਹਦੇ ਸਬੰਧੀ ਮੈਨੇ ਥਾਣੇ ਦੇ ਵਿੱਚ ਅਟੈਂਪਟ ਟੂ ਮਰਡਰ ਆਰਮਜ਼ ਐਕਟ ਦੀ ਧਾਰਾਵਾਂ ਦੇ ਵਿੱਚ ਮੁਕਤਮਾ ਦਰਜ ਕੀਤਾ ਗਿਆ ਸੀ ਉਹਨੂੰ ਮੋਗੇ ਪੁਲਿਸ ਦੀ ਟੀਮ ਹਰ ਐਂਗਲ ਤੋਂ ਇਨਵੈਸਟੀਗੇਟ ਕਰ ਰਹੀ ਸੀ ਡੂਰਿੰਗ ਇਨਵੈਸਟੀਗੇਸ਼ਨ ਆਗਲ ਸਾਹਮਣੇ ਆਈ ਸੀ ਕਿ ਕੋਈ ਬਾਹਰ ਬੈਠੇ ਵਾਂਟਡ ਅਕਿਊਜ਼ਡ ਨੇ ਆ ਕੰਮ ਕਰਾਇਆ ਹੈ ਉਹਦੇ ਵਿੱਚ ਅਸੀਂ ਜਿਹੜੇ ਅਕਿਊਜ਼ਡ ਹੈਗੇ ਸੀ ਉਹਨਾਂ ਦੀ ਆਈਡੈਂਟੀਫਿਕੇਸ਼ਨ ਕਰ ਲਈ ਸੀ ਉਹਦੇ ਸਬੰਧੀ ਅੱਜ ਮਾਰਨਿੰਗ ਜਿਹੜੀ ਮੋਗਾ ਪੁਲਿਸ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਉਹੀ ਸੇਮ ਅਕਿਊਜ਼ਡ ਇਸ ਏਰੀਆ ਦੇ ਵਿੱਚ ਘੁੰਮ ਰਹੇ ਹਨ ਤੇ ਕੋਈ ਹੋਰ ਵਾਰਦਾਤ ਨੂੰ ਅੰਜਾਮ ਦੇ ਸਕਦੇ ਹਨ ਤੇ ਅੱਜ ਇੱਥੇ ਜਦੋਂ ਐਸ ਐਚ ਓ ਮੈਨੇ ਦੀ ਟੀਮ ਉਹ ਇਨਫੋਰਮੇਸ਼ਨ ਦੇ ਆਧਾਰ ਤੇ ਆਈ ਤੇ ਇੱਥੇ ਜਦੋਂ ਸਾਰਾ ਚੈੱਕ ਕੀਤਾ ਤੇ ਇੱਕ ਅਕਿਊਜ਼ਡ ਅਮਨ ਕੁਮਾਰ ਜਿਹੜਾ ਕਿ ਫਾਜ਼ਿਲਕੇ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਅਤੇ ਪਹਿਲਾਂ ਵੀ ਐਫ ਆਈ ਆਰ ਦਰਜ ਹੈ ਉਹਨੇ ਖੇਤਾਂ ਦੇ ਵਿੱਚ ਦੀ ਭਜਣ ਲਈ ਪੁਲਿਸ ਪਾਰਟੀ ਤੇ ਓਪਨ ਫਾਇਰ ਕਰਤੇ ਉਹਦੇ ਵੱਲੋਂ 3 ਫਾਇਰ ਕੀਤੇ ਗਏ ਆ ਪੁਲਿਸ ਟੀਮ ਵੱਲੋਂ ਆਪਣੇ ਬਚਾ ਲਈ 2 ਫਾਇਰ ਕੀਤੇ ਗਏ ਜਿਹਦੇ ਵਿੱਚ ਉਹਦੇ ਇੱਕ ਲੈਗ ਸ਼ਾਟ ਇੰਜਰੀ ਹੋਈ ਹੈ ਉਹਨੂੰ ਇਮੀਡੀਏਟਲੀ ਸਿਵਲ ਹਸਪੀਟਲ ਐਡਮਿਟ ਕਰਾਇਆ ਗਿਆ ਤੇ ਉਹਦੀ ਕੰਡੀਸ਼ਨ ਹੁਣ ਠੀਕ ਹੈ ਇਹਦੇ ਵਿੱਚ ਪੁਲਿਸ ਪਾਰਟੀ ਦਾ ਕੋਈ ਬਚਾ ਨਹੀਂ ਹੋਇਆ ਉਹਨਾਂ ਨੇ ਬੜੀ ਬਹਾਦੂਰੀ ਦੇ ਨਾਲ ਆਪਣਾ ਬਚਾ ਕਰਦੇ ਹੋਏ ਤੇ ਉਹ ਅਕਿਊਜ਼ ਨੂੰ ਐਪਰੀਹੈਂਡ ਕਰ ਲਿਆ ਆਹ ਕਿਊਜ਼ ਬੰਬੀਹੇ ਗੈਂਗ ਨਾਲ ਰਿਲੇਟਿਡ ਹੈਗਾ ਹੈ ਜਿਹੜਾ ਇੱਥੇ ਕੋਈ ਫੋਰਵਰਡਰ ਤੂੰ ਅੰਜਾਮ ਦੇਣ ਦੀ ਫਰਾਗ ਦੇ ਵਿੱਚ ਸੀ ਉਹ ਜਦੋਂ ਇਹਦੀ ਅਸੀਂ ਪੁੱਛਗਿਚ ਕਰਾਂਗੇ ਜਿਹੜੇ ਦੋ ਦੁੰਗਾਈ ਦੇ ਨਾਲ ਤੇ ਹੋਰ ਸਾਰੀ ਗੱਲ ਕਲੀਅਰ ਹੋ ਜੂਗੀ ਸਰ ਇਹਨੇ ਫਾਇਰਿੰਗ ਕਿਉਂ ਕੀਤੀ ਸੀ ਜੀ ਪੰਚਾਇਤ ਮੈਂਬਰ ਦੇ ਘਰ ਉਹ ਕਿਸੇ ਬਾਹਰ ਬੈਠੇ ਜਿਹੜਾ ਕੋਈ ਵਾਂਟਡ ਅਕਿਊਜ਼ਡ ਹੈ ਕ੍ਰਿਮੀਨਲ ਉਹਦੇ ਕਹਿਣ ਤੇ ਉਹਨੇ ਕੀਤੀ ਸੀ ਤੇ ਉਹ ਜਿਹੜਾ ਬੰਦਾ ਬਾਹਰ ਬੈਠਿਆ ਉਹਨੇ ਆ ਫਾਇਰਿੰਗ ਕਰਾਈ ਸੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਆ ਸਾਰੀ ਗੱਲ ਕਲੀਅਰ ਹੋ ਜੂਗੀ ਵੀ ਉਹਦਾ ਮੋਟਿਵ ਕੀ ਸੀ ਇਹਦੇ ਨਾਲ ਹੋਰ ਵੀ ਕੋਈ ਸਾਕਸ਼ੀ ਸੀ ਆ ਜੀ ਇਹਦੇ ਨਾਲ ਇੱਕ ਮਲਕੀਤ ਸਿੰਘ ਉਰਫ ਮੰਨੂ ਨਾਂ ਦਾ ਬੰਦਾ ਵੀ ਸੀ ਜਿਹੜਾ ਪਹਿਲਾਂ ਏਜੀਟੀਐਫ ਤੇ ਸੀਆਈਏ ਮੋਗਾ ਦੇ ਜੁਆਇੰਟ ਆਪਰੇਸ਼ਨ ਦੌਰਾਨ ਫੜਿਆ ਗਿਆ ਤੇ ਦੂਜਾ ਅਕਿਊਜ਼ਡ ਆ ਸੀ ਦੋਨੋਂ ਨੇ ਇਹ ਦੋਨੇ ਜਣੇ ਚੀਜ਼ਾਂ ਮੋਟਰਸਾਈਕਲ ਸਵਾਰ ਸੀਗੇ ਹਾਂਜੀ ਹਾਂਜੀ ਹਜੇ ਤੱਕ ਦੀ ਇਨਵੈਸਟੀਗੇਸ਼ਨ ਚ ਆਹੀ ਗੱਲ ਸਾਹਮਣੇ ਕਿੰਨੇ ਮੁਕਦਮੇ ਦਰਜ ਸਰ ਹਸੇ ਇੱਥੇ ਪਹਿਲਾਂ 4 ਮੁਕਦਮੇ ਦਰਜ ਨੇ ਆਮ ਜੈੱਟ ਤੇ ਹੋਰ ਵੱਖਰੀ ਵੱਖਰੀ ਤਾਰਾਵਾਂ ਦੇ ਐਨਡੀਪੀਐਸ ਦੇ ਵੀ ਲਾਤੇ ਥੋੜਿਆਂ ਵਾਲਾ ਸਰ ਫਾਜ਼ਿਲ ਦਾ ਦਾ ਆ ਟਿਵਾਣਾ ਕਲਾ ਪਿੰਡ ਹੈ ਫਾਜ਼ਿਲ ਦੇ ਜ਼ਿਲ੍ਹੇ ਦਾ ਉੱਥੋਂ ਦੇ ਰਹਿਣ ਵਾਲੇ ਆ ਜੀ ਫਰਦਰ ਸਰ ਉਹਨਾਂ ਕਿਸ ਤਰ੍ਹਾਂ ਦੀ ਉਹਦੀ ਹਾਲਤ ਦੱਸੋ ਉਹਦੀ ਹਾਲਤ ਠੀਕ ਹੈ ਉਹਨੂੰ ਸਿਵਲ ਹਸਪੀਟਲ ਪਹੁੰਚਾਇਆ ਗਿਆ ਹੈ ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈ ਤੇ ਜਦੋਂ ਵੀ ਉਹ ਹਸਪੀਟਲ ਤੋਂ ਡਿਸਚਾਰਜ ਹੋਊਗਾ ਉਹਦੀ ਹੋਰ ਜ਼ਿਆਦਾ ਪੁੱਛਗਿੱਛ ਕੀਤੀ ਜਾਊਗੀ ਇਸਰ ਇੱਥੇ ਨੇੜੇ ਜਿਹੜੇ ਰਹਿੰਦਾ ਸੀ ਜਿਹੜਾ ਇੱਥੋਂ ਪੈਦਲ ਆ ਰਿਹਾ ਸੀ ਨਹੀਂ ਆ ਇੱਥੇ ਕੋਈ ਵਾਰਦਾ ਦੇ ਫਿਰਾਕ 'ਚ ਹੈਗਾ ਸੀ ਇਹਨੂੰ ਕੋਈ ਇੱਥੇ ਛੱਡ ਕੇ ਗਿਆ ਹੈ ਜਾਂ ਕਿਸੇ ਦਾ ਵੇਟ ਕਰਦਾ ਪਿਆ ਸੀ ਉਹ ਡੂਰਿੰਗ ਇਨਵੈਸਟੀਗੇਸ਼ਨ ਸਾਰੀ ਗੱਲ ਕਲੀਅਰ ਹੋ ਜਾਊਗੀ ਇਹਦੇ ਕੋਲ ਬਰਾਮਦ ਕੀ ਹੋਇਆ ਸਰ 1.32 ਬੋਰ ਦਾ ਨਜਾਇਜ਼ ਵੈਪਨ ਬਰਾਮਦ ਹੋਇਆ ਤੇ ਲਾਈਵ